ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਪੰਜ ਨਗ। ਤੇ ਬਿਲਕੁਲ ਆ ਵੇਖੋ, ਹੁਣੇ ਹੀ ਆਏ ਆ, ਦੋ ਝੋਟੀਆਂ ਹੁਣ ਆਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆ ਲੱਥ ਦੀਆਂ ਦਿਖਾਉਂਦੇ, ਮੀਣੀ ਝੋਟੀ ਵੀ ਲਿਆਂਦੀ ਆ।
ਇੱਕ ਮੀਣੀ ਨੀਲੀ ਰਾਵੀ ਦੀ।
ਤੇ ਲਾਹ ਲੈਣ ਦੋ ਬਾਈ ਨੂੰ, ਓਨਾ ਚਿਰ ਆਪਾਂ ਰੋਕ ਲਈਏ। ਲਓ ਜੀ, ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਮਿਹਰਾਂ ਚਾਹੀਦੀਆਂ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ ਹਾਂ।
ਚਲੋ ਮੇਰਾ ਹੀ ਚਾਹੀਦੀ ਨਾ ਵੀਰ ਜੀ, ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਫੋਨ ਨੰਬਰ ਹੈਗਾ 8264442131 ਭਾਜੀ।
ਠੀਕ ਹੈ ਜੀ। ਠੀਕ ਹੈ ਜੀ, ਪੰਜ ਨਗ ਦਿਖਾਉਣੇ ਅੱਜ?
ਹਾਂਜੀ, ਤਿੰਨ ਕੁ ਆਏ ਆ, ਦੋ ਹੁਣ ਲਈਆਂ ਸੀ ਮਈਆਂ ਤੇ ਮੈਂ ਕਿਹਾ ਚਲ ਇਹ ਵੀ ਵਿਖਾ ਦਈਏ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ। ਆਹ ਹੁਣੇ ਆਈਆਂ, ਨੀਲੀ ਰਾਵੀ ਦੀ ਮੀਣੀ ਆ ਗਈ ਜੇ।
ਹਾਂਜੀ,
ਚੱਲ ਚੱਲ ਤੂੰ ਉਧਰ ਲਿਆ ਫੜ ਪਰੇ ਹਟ।
ਤੇ ਲਾ ਲਓ ਫਿਰ, ਆਪਾਂ ਕਰਦੇ ਆਂ ਫਿਰ ਗੱਲਬਾਤ, ਹਨਾ। ਇਹਨਾਂ ਤੋਂ ਕਰ ਲਈਏ ਸ਼ੁਰੂਆਤ।
ਹਾਂਜੀ, ਕਰ ਫਿਰ ਜਗੇ ਫੋਟੋ ਬਾਲਾ
ਜਦੋਂ ਮਰਜ਼ੀ ਕਰ ਲਓ ਜੱਗੇ ਵੀਰ। ਵੇਖ ਜੱਗੇ ਵੀਰ, ਪਹਿਲਾਂ ਕੱਟੀ ਸੂਈ ਆ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਣ ਝੋਟੀ ਸੂਈ ਆ ਤੇ ਰਾਜੀ ਰੂਜੀ ਕਰਮ ਵਾਲੀ ਬਹੁਤ ਆ। ਥਣ ਵੀ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ।
ਬਹੁਤ ਚੰਗੀ ਝੋਟੀ
ਤੇ ਪੁੱਛਦੇ ਵੀਰ ਕੋ ਕਿੰਨਾ ਕੁ ਦੁੱਧ ਆ ਇਸ ਟਾਈਮ ਤਿਆਰ। ਚੌਵਾਂ ਨੁੱਕਰਾਂ ਦੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਆਂਦਾ ਵੀਰ ਜੀ ਉੱਥੇ ਕੇ
ਹਾਂ, ਬੰਦ ਹੋ, ਕੋਈ ਗੱਲ ਨਹੀਂ, ਪੀੜ੍ਹੀ ਦੇ ਪਾਵਿਆਂ ਵਾਂਗੂ। ਤੇ ਦੂਜੇ ਨੰਬਰ ਤੇ ਉਹ ਵੀ ਦਿਖਾ ਦਿੰਦੇ, ਬਾਕੀ ਰੇਟ ਰੂਟ ਤੇ ਕਰਦੇ ਹਾਂ ਗੱਲਬਾਤ ਵੀਰ ਹਰਮਨ ਨਾਲ ਦੀ।
ਵੇਖ ਜੱਗੇ ਵੀਰ, ਰਾਤ ਦੀ ਮੈਂਹ ਸੂਈ ਹੂ, ਪਹਿਲੇ ਸੂਏ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਰਾਤੀ ਸੂਈ ਹੈ ਬਿਲਕੁਲ ਤਾਜੀ, ਪਹਿਲਾ ਹੀ ਸੂਆ ਸੂਈ ਹੈ ਕਰਮ ਵਾਲੀ, ਜੈਡ
10 ਦਾ ਰੇਟ ਪਹਿਲਾਂ ਹੀ ਸੁਣਾ ਝੋਟੀ
ਵੇ ਨਾੜੂ ਜੱਗੇ ਵੀਰ ਨਾਲ ਹੀ
ਬਲੈਕ। ਠੀਕ ਹੈ, ਠੀਕ
ਲਿਆ ਬਾਬਾ ਜਾਂ ਬੰਦ ਬੰਦ ਕਰ ਤੂੰ।
ਓਲ ਆਲ ਕੋਈ ਨਹੀਂ, ਸੀਲ ਠੰਡੀ ਬਹੁਤ ਜ਼ਿਆਦੀ ਝੋਟੀ ਆ।
ਠੀਕ ਹੈ। ਕੱਟੀ ਕੱਟਾ ਜੇ?
ਪੁੱਠਾ ਵੇਖ ਲੱਗਾ ਝੋਟੀ ਨੂੰ ਵੀਰ ਜੀ, ਕੱਟੀ ਮਗਰ ਜੇ ਫੀਮੇਲ ਕਾਫ ਚੰਗੇ ਟੀਕੇ ਦੀ।
ਠੀਕ ਹੈ। ਲਓ ਜੀ, ਫੀਮੇਲ ਕਾਫ ਜੀ। ਕਿੰਨਾ ਕੁ ਬਾਈ ਬੌਲਾ ਇੱਕੋ?
ਵੇਖੋ ਲੇਵਾ ਲੂਆ ਜੱਗੇ ਵੀਰ, ਬੋਲਾ ਹੁਣੇ 2.5-3 ਕਿਲੋ ਚੋ ਕੇ ਪਾਸ ਕਰਕੇ ਆਂਦੀ, ਕੱਟੀ ਠੰਡੀ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, 2.5 ਤੋਂ 3 ਲੀਟਰ ਜਿਹੜਾ ਬਾਈ ਨੇ ਬੌਲਾ ਜਿਹਦੇ ਚੋਇਆ ਵਾ।
ਵੇਖੋ ਸਲੱਗ ਬੜੀ ਜੱਗੇ ਵੀਰ, ਕੋਈ ਔਲ ਨਹੀਂ ਝੋਟੀ ਨੂੰ,
ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਸੀਲ ਸਲਾਗ ਐਨ ਠੰਡੀ ਧੀਰੀ, ਪਹਿਲਾ ਸੂਆ ਸੂਈ ਹੈ ਕਰਮ
ਐਨੀ ਧਾਰ ਦੇ ਕੇ ਤੋਰਾਂਗੇ।
ਅੱਗੋਂ ਵਿਖਾ ਦੇ ਤੁਹਾਨੂੰ।
ਵਾਲੀ।
ਪੁੱਠਾ ਵੇਖ ਲੱਗਾ ਜੱਗੇ ਵੀਰ ਕੱਟੀ ਨੂੰ,
ਪੇਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ, ਥਣ ਐਨ ਕੱਲਾ ਕੱਲਾ ਲੱਗਾ।
ਕਿੰਨੀਆਂ ਵੇਖ ਕੱਟੀ ਦੀਆਂ ਜੱਗੇ ਵੀਰ।
ਤੇ ਪਿੱਛੇ ਫੀਮੇਲ ਕਾਫ ਵੀ ਐਨ ਜੈਡ ਬਲੈਕ ਹੈਗਾ, ਚਲੋ ਚੰਗੇ ਸੀਮਨ ਦਾ ਵਾ।
ਹਾਂਜੀ, ਰਾਤ ਦੀ ਸੂਈ, ਜੇਰ ਜੂਰ ਪ੍ਰੋਪਰ ਪਾਤੀ ਆ ਵੇਲੋ, ਨਾੜੂ ਦਾ ਨਾਲ ਥਣ ਵੇਖ ਲੱਗਾ ਪਹਿਲਾਂ ਕੱਟੀ ਜੱਗੇ ਵੀਰ, ਕਿਲੋ ਤੋਂ ਵੱਧ ਗਾੜ ਹੀ ਆ ਜੱਗੇ ਵੀਰ ਦੀ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਦਾ ਥਣ ਵੇਖ ਲਓ ਤੁਸੀਂ, ਐਨ ਬਾ ਕਮਾਲ। ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, ਲੀਟਰ ਤੋਂ ਵੱਧ ਜਿਹੜੀ ਗਾੜ ਆ। ਤੇ ਬਾਈ ਇਹਦਾ ਕੀ ਕਰਨਾ ਰੇਟ ਰੂਟ?
ਵੱਡੀ ਝੋਟੀ ਆ ਭਾਈ, ਰੇਟ ਕਰਨਾ ਤੇ ਭਾਵੇਂ 1.5 ਕਰ ਲਈਏ ਤੇ ਕਰਾਉਣਾ ਮਾਨਤਾਨ।
ਅੱਛਾ ਜੀ, ਨਹੀਂ ਕਰੀਏ ਜਾਇਜ਼ ਜਿਹਾ।
ਵੇਚਣੀ ਦੀ ਆ ਝੋਟੀ 90 ਦੀ ਦੇ ਰਹੀ ਆ ਜੱਗੇ ਵੀਰ।
ਗੈਰ ਚੱਲ
ਹਾਂ, ਨਾ ਹੀ ਕਰਦੇ।
ਤੂੰ ਕਰਦੇ ਹਾਰ ਨਾ ਯਾਰ, ਕਰਦੇ
ਲਓ ਜੀ,
ਕਿ ਚਾਚਾ ਕਰੇ
ਮਾਨ ਚਾਚੇ ਕਰਨਾ ਜ਼ਿਆਦਾ ਨਾ ਨਾ ਕਰੀ, ਥੋੜਾ ਬਹੁਤਾ ਏ।
ਠੀਕ ਹੈ। ਲਓ ਜੀ, ਵੀਰ ਬਗੀਚੇ ਦੇ ਕੋਲੋਂ ਆਪਾਂ ਕਰਾਉਂਦੇ ਆ ਰੇਟ ਇਹਦਾ।
ਜੱਗੇ ਵੀਰ, ਝੋਟੀ ਦੇ ਆ 90 ਦੀ।
ਹਾਂਜੀ, ਅੱਛਾ ਜੀ,
ਮੈਂ ਮੈਨੂੰ ਕਿਹਾ ਜਾਇਜ਼ ਕਰੀਏ, ਹਾਂ ਨਾ 85,000 ਦੀ ਝੋਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਕੋਈ ਨਹੀਂ, ਜੇ ਤੁਸੀਂ ਕਹਿ 85,000 ਦੀ ਦੇ ਦਾਂਗੇ, ਪਰ ਛੋੜ ਵਾਲਾ ਮੁੱਲ ਆ।
ਠੀਕ ਹੈ, ਬੜਾ ਦਲੇਰ ਆ, ਛੋੜ ਬਸ ਕਰ
ਅੱਛਾ ਜੀ,
ਪਰ ਜਿੱਡੀ ਵੱਡੀ ਝੋਟੀ ਮਿਲਦੀ ਨਹੀਂ ਜੇ, ਵੇਖ ਲਓ।
ਦੂੰ। ਨਹੀਂ ਜੀ, ਨਹੀਂ ਮਿਲਦੀ, ਨਹੀਂ ਮਿਲਦੀ, ਇਹ ਗੱਲ ਸੱਚੀ ਆ,
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਹੈ ਨਾ ਚਫਗਾ ਮਾਰਗਾ।
ਵੇਖੋ ਲੇਵਾ, ਬਾਕੀ ਫੀਮੇਲ ਕਾਫਨ ਮਗਰ ਜੇ, ਸੀਲ ਸਲੱਗ ਬਹੁਤ ਜ਼ਿਆਦੀ ਕੱਟੀ
ਬਾਕੀ ਪਹਿਲਾ ਸੂਆ ਸੂਈ ਹੈ ਕਰਮ ਵਾਲੀ, 85,000 ਦੀ।
ਬਹੁਤ ਜ਼ਿਆਦਾ
ਆ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੀ।
ਉਹਦਾ ਤੇ ਪਤਾ ਹੀ ਕੋਈ ਨਹੀਂ ਕੀ ਹੁੰਦੀ ਆ।
ਸਹੀ ਗੱਲ ਆ।
ਬਿਲਕੁਲ ਸਹੀ ਗੱਲ ਆ ਜੀ।
ਹਾਂਜੀ, ਆਓ
ਆਹ ਵੇਖੋ, ਦੋਵਾਂ ਥਣਾਂ ਮਾਰਦੇ, ਦੋਵਾਂ ਥਣਾਂ ਦੇ ਹੀ। ਠੀਕ ਹੈ, ਠੀਕ ਠੀਕ ਹੈ ਜੀ।
ਇੱਧਰ ਨੂੰ ਮਾੜਾ ਜਿਹਾ ਹੋ ਜਾਓ।
ਵੇਖੋ ਤਾਂ ਨਾ।
ਲਓ ਜੀ, ਚਵਾਈ ਜਿਹੜੀ ਮੋਟਰ ਵਾਲਾ ਹੀ ਹਿਸਾਬ ਕਿਤਾਬ ਆ, ਪੋਲੀ ਆ, ਨੋਕ ਵਾਲਾ
ਚਵਾਈ ਬੜੀ ਲੱਗੀ ਝੋਟੀ।
ਜਾ।
ਥਣ ਦੀ ਚਵਾਈ ਬਿਲਕੁਲ ਸਾਫ਼ ਨਿਕਲਦੀ ਆ। ਬਾਕੀ ਥੋੜਾ ਜਿਹਾ ਡਰਦੀ ਆ ਹਨਾ,
ਡਰਦੀ ਥੋੜੀ ਜਿਹੀ ਆ। ਹਾਂਜੀ,
ਡਰਦੀ ਚੋਣ ਬੜੀ ਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੋਣ ਬੜੀ ਚੰਗੀ ਲੱਗੀ ਆ।
ਡਰਦੀ ਆ।
ਲਓ ਜੀ, 85,000 ਦੀ ਹਾਂ ਨਾ ਹੀ ਬਈ ਕਹਿੰਦਾ ਕਿ ਦੇਣੀ ਆ।
ਹਾਂਜੀ,
ਤੇ ਨੀਲੀ ਰਾਵੀ ਤੇ ਐਨ ਮੀਣੀ।
ਵੇ ਨੀਲੀ ਰਾਵੀ ਜੱਗੇ ਵਿਖਾ ਵੇ ਹਾਂ, ਇਹ ਟਾਪੀ ਲਾਇਆ ਇਹ ਥੱਲੇ।
ਮੀਣੀ ਨੀਲੀ ਰਾਵੀ ਟੁੱਕੀ ਤਿਆਰ ਜੱਗੇ ਵੀਰ।
ਠੀਕ ਹੈ, ਠੀਕ।
ਅਜੇ ਇੰਨੀ ਹੋਰ ਮੈਂ ਬਣੂਗੀ, ਇਹ ਵੀ ਖੋਲ ਕੇ ਵਿਖਾਈਏ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ। ਕਿੰਨਵਾਂ ਸੂਆ ਸੂਣਾ ਭਾਜੀ?
ਤੀਜਾ ਤੀਜਾ ਤੀਜਾ।
ਸੂਆ ਤੀਜਾ ਜੇ, ਜਿਆਦੇ ਮਾਲ ਚੋਂ ਆਈ ਤਾਂ ਥੋੜੀ ਜਿਹੀ ਲਿੱਸੀ ਲੱਗਦੀ ਮੈਂ।
ਹਾਂ, ਲਿਖੀ ਆ ਵੇ ਲੋ ਹਿਲਦੀ ਨਹੀਂ ਜੀ।
ਸੂਆ ਤੀਸਰਾ ਸੂਣਾ, ਜਿਹੜੇ ਸਿੰਗ ਸੁੰਗ ਜਿਹੜੇ ਮੀਣੀ ਆ ਗਈ ਆ ਤੇ ਕੱਦ ਕੁੱਦ ਚੰਗਾ ਤੇ ਹੈ ਵੀ ਸਿੰਗਲ ਹੱਡੀ ਕਰਮ ਵਾਲੀ। ਕਿੰਨੇ ਕੁ ਦੁੱਧ ਵਾਲੀ ਆ?
ਥੱਲਿਓਂ ਬੜੀ ਸਾਫ ਆ ਜੱਗੇ ਵੀਰ ਮੈਂ।
ਕਿੰਨੇ ਕੁ?
ਦੁੱਧ ਹਰਮਨ ਕਿੰਨਾ ਕੱਢੂ ਕੋਈ?
ਦੁੱਧ ਵੀਰ ਜੀ ਦੂਜੇ ਸੂਏ 12-13 ਕਿਲੋ ਮੈਂ ਨੇ ਚਵਾਇਆ ਆ।
ਹਾਂ,
ਅੱਛਾ ਜੀ,
ਐਤਕਾਂ ਆਪਣੀ ਸੇਵਾ ਦਾ ਦੁੱਧ ਤੁਹਾਨੂੰ ਪਤਾ ਜਾਂ
ਬਿਲਕੁਲ ਬਿਲਕੁਲ ਜੀ।
12 12 ਕਰ ਦੂ ਨਹੀਂ।
ਪਿੱਠ ਪੁੜਾ ਜਿਹੜਾ ਇਹਦਾ ਵੀ ਚੌੜਾ ਵਾ।
ਰਮਾਨ ਨਾਲ ਜੱਗੇ ਵੀਰ 12-13 ਕਿਲੋ।
ਤੇ ਮੁੱਲ ਵੇਖਿਓ ਰਾ ਨਿਗਾਹ ਗਿਆ।
ਅੱਛਾ ਜੀ,
ਹਾਂਜੀ,
ਹਾਂ, ਪਿਓਰ ਨੀਲੀ ਰਾਵੀ ਆ ਮੈਂ,
ਲਓ ਜੀ, ਰੇਟ ਬਾਈ ਕਹਿੰਦਾ ਕਿ ਬਿਲਕੁਲ ਜਾਇਜ਼ ਪਾਉਣਾ ਵਾ। ਥਣ ਥੁਣ ਇਹਨੂੰ ਵੀ ਐਨ ਕੱਲਾ ਕੱਲਾ ਲੱਗਾ, ਪੀੜੀ ਦੇ ਪਾਵਿਆਂ ਵਾਂਗੂ ਤੁਸੀਂ ਵੇਖ ਸਕਦੇ ਜੀ।
ਈੜੀਆਂ ਦੇ ਪਾਵੇ ਵਰਗਾ।
ਪਿਓਰ ਨੀਲੀ ਦੀ ਵੀਰ ਜੀ, ਸਿੰਗ ਸੁੰਗ ਆਪਾਂ ਬਣਾ ਦੇਣੇ ਆ ਵੀਰਾਂ ਭਰਾਵਾਂ ਦੇ ਹੁੰਦਿਆਂ ਨੂੰ।
ਹਾਂ,
ਅੱਛਾ ਜੀ,
ਜਿਹੜਾ ਵੀਰ ਲਊ ਸਿੰਗ ਸੁੰਗ ਬਣਾ ਦਾਂਗੇ।
ਲਓ ਜੀ, ਸਿੰਗ ਬਾਈ ਕਹਿੰਦਾ ਕਿ ਬਣਾ ਕੇ
ਲੇਵਾ ਵੇਖੋ,
ਲੇਵਾ ਬੜੀ ਮੈਂ ਥੱਲੇ।
ਦਿਆਂਗੇ, ਚੰਗੀ ਆ। ਚਲੋ ਮੈਂ ਤੀਸਰਾ ਸੂਆ ਸੂਗੀ ਤੇ ਪੰਡਾਂ ਹੀ ਪਾਈਆਂ ਥੱਲੇ ਕਰਮ ਵਾਲੀ ਨੇ।
ਹਮੇ 10 ਰੇਟ ਫਿਰ ਜਾਇਜ਼ ਜਿਹਾ।
ਕੀ ਰੇਟ ਕਰਨਾ ਵੀਰ ਜੀ?
ਰੇਟ 75 ਕਰਦੇ ਜੇ, ਕਰ ਦੋ ਮਾਨ ਜਿੰਨੇ ਦੀ ਚੰਗੀ ਹੈ।
ਅੱਛਾ ਜੀ, ਨਹੀਂ ਹਾਂ ਨਾ ਕਰ ਦਿਓ ਤੁਸੀਂ, ਕਰ ਦਈਏ 70 ਅੰਦਰ।
70 ਦੀ ਦੇ ਦਈਏ। ਕਰਾ ਜੱਗੇ ਵੀਰ ਜਿੰਨੇ ਦੀ ਚੰਗੀ ਲਾਈ ਨਿਕਲਾ।
ਹੈਂ? ਮੇਰੀ ਗੱਲ ਕੁਛ ਨਹੀਂ ਹੁੰਦਾ।
ਲਓ ਜੀ, ਰੇਟ ਬਾਈ ਕਹਿੰਦਾ ਕਿ ਇਹਦਾ ਡਾ ਦੇਣਾ ਆਪਾਂ।
ਮੇਰੀ ਗੱਲ ਸੁਣੋ, ਇਹ ਤਾਂ ਕਹਿੰਦਾ ਵੀ 1000 ਛੱਡਣਾ ਏ 70 ਚੋਂ, ਤੇ ਮੈਂ ਇਹਨੂੰ ਕਿਹਾ ਕੋਈ ਨਹੀਂ, ਲੱਥ ਦੀ ਜਾਣ ਦੇ, 65,000 ਦੀ ਹਾਂ ਨਾ ਹੀ ਏ।
ਹਾਂਜੀ, ਅੱਛਾ ਜੀ, ਲਓ
ਛੋੜ ਵਾਲਾ ਮੁੱਲ ਜੇ,
ਨਹੀਂ, ਛੋੜ ਯਾਰ,
ਠੀਕ ਆ। ਲਓ ਜੀ,
100 ਛੋੜ।
ਇਹ ਗੱਲ ਕੋਈ ਨਹੀਂ ਛੱਡ ਹੈਗਾ।
65,000 ਦੀ ਜੇ।
ਨਹੀਂ, ਇਹ ਗੱਲ ਸੱਚੀ ਹੈ।
ਚਲੋ ਬਿਲਕੁਲ ਜਾਇਜ਼, ਤੋਂ ਪਰੇ ਰੱਬ ਦਾ ਨਾਂ ਹੀ ਆ। ਪੰਡਾਂ ਪਾਈਆਂ, 13-14 ਲੀਟਰ ਦੁੱਧ ਭਰੂਗੀ ਕਰਮ ਵਾਲੀ।
ਨਹੀਂ ਨਹੀਂ ਭਰੂ।
ਪਿਓਰ ਨੀਲੀ ਰਾਵੀ ਪੰਜ ਕਲਿਆਣੀ ਆ ਗਈ ਆ ਤੇ ਬਹੁਤ ਹੀ ਚੰਗਾ ਪਸ਼ੂ ਹੁੰਦਾ
ਹਾਂਜੀ,
ਜੱਗੇ ਵੀਰ ਦੂਜਾ ਸੂਆ ਵੈੜ ਸੂਈ ਆ,
ਵਾ।
ਵੱਛੀ ਵੇਖ
ਵੇਖ ਲੇਵਾ ਥਣ ਵੇਖ ਲੱਗਾ ਵੈੜ ਨੂੰ
ਠੀਕ ਆ ਜੀ, ਤੇ ਜੇ ਨੰਬਰ ਤੇ ਆ ਗਈ ਜੇ। ਥਣ ਥੁਣ
ਆ
ਮੁੱਠੀਦਾਰ।
ਜਿਹੜਾ ਐਨ ਮੁੱਠੀਦਾਰ ਲੱਗਾ ਪਿਆ ਵਾ।
ਵੱਧ ਤੋਂ ਵੱਧ ਹੀ ਆ। ਉਹ ਬੱਚਾ ਜਿਹਾ
ਕਿ
ਦੂਜਾ ਸੂਆ ਆ ਜੱਗੇ ਵੀਰ, ਦੁੱਧ 8 ਹੋ 7 ਮੰਨ ਕੇ ਜਿਹੜਾ ਮਰਜ਼ੀ ਲੈ ਜੀ।
ਠੀਕ ਆ, ਜਵਾਕ ਇਹਦੇ ਪਿੱਛੇ।
ਵੱਛਾ ਏ
ਚੋਣ ਚਵਾ ਇੱਕ ਨੰਬਰ, ਉਹ ਵੱਛਾ ਜੇ ਮਗਰ।
ਠੀਕ ਆ ਜੀ, ਮੇਲ ਕਾਫ ਆ ਗਿਆ ਸ਼ਾਹੀ ਵਾਲਿਆ।
ਹਾਂਜੀ,
ਲਓ ਜੀ, ਸ਼ਾਹੀ ਵਾਲ ਆ ਗਈ, ਕ੍ਰਾਸ ਆ ਜਰਸੀ ਦੇ ਵਿੱਚ ਹਨਾ।
ਕਰਾਸ ਆ।
ਸੀਲ ਠੰਡੀ ਬੜੀ ਜੱਗੇ ਵੀਰ, ਫੈਟ ਕੁਆਲਿਟੀ ਚੰਗੀ ਆ।
ਠੀਕ ਆ, ਠੀਕ ਆ। ਲਓ ਜੀ, ਲਓ ਜੀ, ਫੈਟ ਫੂਡ ਜਿਹੜੀ ਇਹਨਾਂ ਦੀ ਮੱਝਾਂ ਵਾਲਾ ਹਿਸਾਬ ਕਿਤਾਬ ਆ।
ਕਿੰਨੇ ਕੁ ਦਿਨ ਹੋ ਗਏ ਮੈਨੂੰ?
ਸੂਈ ਨੂੰ 5-6 ਦਿਨ ਹੋ ਗਏ ਜੇ।
5-6 ਦਿਨ ਹੋ ਗਏ।
ਠੀਕ ਆ, ਕਿੰਨਾ ਕੱਢ ਜੂ ਦੁੱਧ?
ਦੁੱਧ ਵਿੱਚ ਹੀ 11 13 14 ਕਿਲੋ ਰਮਾਨ ਨਾਲ ਵੈੜ ਭਰੂਗੀ, ਪਰਾਲੀ ਪਰੂਲੀ ਖਾਲੀ ਆਈ, ਵੰਡ ਪਾਉਣ ਵਾਲਾ ਵੈੜ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕੋਈ ਚੰਗੀ ਸਾਂਭ ਵਾਲਾ ਖੜੇ ਭਰਾ ਤੇ 13-14 ਲੀਟਰ ਦੁੱਧ ਭਰੂਗੀ।
ਉਹ ਬੱਚਾ ਜੇ ਵੀਰ ਜੀ
ਤੇ ਆਹ ਵਾਲਾ ਮੇਲ ਕਾਫ ਆ ਗਿਆ ਜੀ ਪਿੱਛੇ, ਵੇਖ ਸਕਦੇ ਜੀ ਤੁਸੀਂ।
ਬਾਕੀ ਸੀਲ ਠੰਡੀ ਬੜੀ ਵੈੜ ਵੀ।
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਵੀ ਚਲੋ ਚੰਗੀਆਂ ਆ ਗਈਆਂ ਤੇ ਐਨ ਮੁੱਠੀ ਦਾ ਥਣ ਲੱਗਾ ਪਿਆ ਕਰਮ ਵਾਲੀ ਨੂੰ। ਕਿੰਨਾ ਕਰਨਾ ਰੇਟ ਭਾਜੀ?
ਲੇਵਾ ਲੂਆ ਵੇਖ ਲਓ ਵੈੜ ਦਾ ਵਿੱਚ ਹੀ ਲੱਗਾ ਆ, ਮਗਰ ਲੇਵੇ ਦੇ ਮਾਰੋ ਕੈਮਰਾ ਮਾਰ।
ਠੀਕ ਆ, ਠੀਕ ਆ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਵਾ, ਥਣ ਥੁਣ ਵੀ ਚੰਗਾ ਲੱਗਾ। ਤੇ ਕਿੰਨਾ ਕਰਨਾ ਰੇਟ ਭਾਜੀ?
ਰੇਟ ਕਰਨ ਨੂੰ ਜੱਗੇ ਵੀਰ ਭਾਵੇਂ 50 ਹੀ ਕਰ ਲਈਏ, 40,000 ਦੀ ਵੈੜ ਦੇ
ਅੱਛਾ ਜੀ, ਨਹੀਂ ਜਾਇਜ਼ ਕਰੀਏ
ਜੈ ਆਏ
ਕਰ ਦੋ ਮਾਨ ਜਿੰਨਾ ਕਰਾਉਣਾ ਹੈ।
ਨਹੀਂ, ਹੁਣ ਜ਼ਿਆਦਾ ਹੋ ਜਾਣਾ ਹੀ
ਨਹੀਂ, ਦੱਸ ਦਿਓ ਆਪ ਹੀ।
ਭਾਜੀ 35,000 ਦੀ ਵੈੜ ਦੇ ਦਾਂਗੇ।
ਨਹੀਂ
ਠੀਕ ਹੈ। ਲਓ ਜੀ, 35,000।
ਯਾਰ
ਕਰ ਦਈਏ ਥੋੜਾ ਜਿਹਾ
ਹਾਂਜੀ।
ਨਹੀਂ, ਛੋੜ ਵਾਲਾ ਹੀ ਹੈ।
ਕਰੀਏ ਥੋੜਾ ਜਿਹਾ।
ਚਾਹੇ 1000 ਛੱਡ ਦਾਂਗੇ ਚੋਂ।
34।
33 ਦੀ ਯਾਰ, ਹਾਂ।
33 ਦੀ।
33 ਦੀ ਛੋੜ ਵਾਲਾ ਮੁੱਲ ਜੇ।
ਹਾਂ, ਕੁਛ ਨਹੀਂ ਹੁੰਦਾ।
ਠੀਕ ਹੈ, ਠੀਕ ਹੈ।
ਨਹੀਂ ਵੈਸੇ ਯਾਰ ਵੇਖ ਮਨ ਸਹੀ ਹੈ, 33 ਵੱਛੀ ਚੰਗੀ ਬੜੀ।
ਲਓ ਜੀ, 33,000 ਦੀ ਬਿਲਕੁਲ ਜਾਇਜ਼ ਮੁੱਲ ਪਾਤਾ ਵਾ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ।
ਹਾਂ ਬਸ।
ਤੇ ਚਲੋ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਕਿ ਚਲੋ ਆਪਾਂ ਬਿਲਕੁਲ ਨਿੱਕੇ ਨਿੱਕੇ ਰੇਟਾਂ ਦੇ ਆਪਾਂ ਪਸ਼ੂ ਪਾਉਂਦੇ ਆ, ਤੇ ਬਹੁਤ ਹੀ ਚਲੋ ਵੀਰ ਭਰਾ ਪਿਆਰ ਬਖਸ਼ਦੇ ਆ।
ਵੇਖ ਜੱਗੇ ਵੀਰ ਝੋਟੀ ਦਿਨ 20 ਝੋਟੀ ਜੱਗੇ ਵੀਰ ਖੜਦੀ ਆ, ਪਰ ਲੇਵਾ ਵੇਖ ਲੋ,
ਤੇ ਚੌਥੇ ਨੰਬਰ ਤੇ ਝੋਟੀ ਭਾਜੀ ਕਿਵੇਂ ਆ ਗਈ? ਅੱਛਾ ਜੀ, ਠੀਕ ਆ, ਠੀਕ ਆ।
ਤੇ ਮੁੱਲ ਇਹਦਾ ਵੀ ਮੁਫਤ।
ਅੱਛਾ ਜੀ, ਲਓ ਜੀ, ਰੇਟ ਇਹਦਾ ਵੀ ਬਿਲਕੁਲ ਜਾਇਜ਼ ਕਰਨਾ ਵਾ, ਤੇ ਚੰਗੇ ਪਸ਼ੂ ਹੁੰਦੇ ਆ ਵੀਰ ਦੇ ਕੋਲ, ਤੇ
ਆਹੋ।
ਵੱਡੀ ਝੋਟੀ ਆ ਵੀਰ ਜੀ ਪੂਰੀ।
ਰੇਟ ਬਿਲਕੁਲ ਨਿੱਕੇ ਨਿੱਕੇ ਹੁੰਦੇ ਆ। ਕਿੰਨਵਾਂ ਸੂਆ?
ਹੁਣ ਸਾਂਭ ਛੱਡ ਕੇ ਝੋਟੀ ਦੇ ਦੇਣੀ ਆ।
ਕਿੰਨਵਾਂ ਸੂਆ ਸੂਣਾ?
ਸੂਆ ਦੂਜਾ ਝੋਟੀ ਸੂਣੀ, ਪਹਿਲਾਂ ਨੇ 10 11 ਕਿਲੋ ਦੁੱਧ ਭਰਿਆ,
ਠੀਕ ਆ, ਠੀਕ ਆ। ਲਓ ਜੀ, ਸੂਆ ਦੂਸਰਾ ਸੂਣਾ ਜੇ।
ਹਮੇ ਕਿੰਨਾ ਟਾਈਮ ਲੈ ਪੁੱਤ?
ਪਹਿਲਾਂ ਨੇ 10 ਲੀਟਰ ਜਿਹੜਾ ਦੁੱਧ ਭਰਿਆ ਵਾ, ਤੇ ਦਿਨ ਕੋਈ 10 15 ਮੰਨ ਕੇ ਲੈ ਜੇ।
ਲੈ ਜੂ 20 ਦਿਨ ਜੱਗੇ।
ਕੱਚੀ ਆ ਥੋੜੀ ਜੀ, ਤੇ ਢਿੱਲਾਂ ਢੁੱਲਾਂ ਜਿਹੜੀਆਂ
ਥੋੜੀ ਸਾਂਭ ਛੱਡ ਪੁੱਤ।
ਸਾਂਭ ਛੱਡ ਕੇ ਦਵਾਂਗੇ ਜੀ।
ਕਾਫੀ ਆ। ਠੀਕ ਆ ਜੀ, ਸਾਹ ਬਾਈ ਕਹਿੰਦਾ ਕਿ ਛੱਡ ਦੇਣੀ ਆਪਾਂ।
ਜਿਹੜਾ ਵੀਰ ਭਰਾ ਖੜ ਕੇ 20 25 ਦਿਨ ਝੋਟੀ ਸਾਂਭ ਲੇ, 20000
ਅੱਛਾ ਜੀ,
ਮਹੀਨਾ ਮਹੀਨਾ ਲਾ ਲਾ, ਮਹੀਨਾ ਵੀ ਕਰ ਦੇ, ਪਰ ਝੋਟੀ ਝੋਟੀ ਆ।
ਰੁਪਇਆ ਝੋਟੀ ਨਾਲ।
ਠੀਕ ਆ। ਲਓ ਜੀ, ਪਿੱਠ ਪੁੜਾ ਵੀ ਤੁਸੀਂ ਵੇਖ ਸਕਦੇ, ਚੰਗਾ ਆ ਗਿਆ ਵਾ।
ਬਹੁਤ ਚੰਗੀ ਝੋਟੀ ਆ, ਇੱਧਰ ਵੇਖ।
20000 ਰੁਪਇਆ ਜੱਗੇ ਵੀਰ ਝੋਟੀ ਛੱਡੂਗੀ।
ਹਾਂ, ਸਾਰੀ ਜੈਡ ਬਲੈਕ।
ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ।
ਹੁਣ ਕੱਚੀ ਦੇ ਹਿਸਾਬ ਨਾਲ ਕੱਚੀ ਵਾਲਾ ਮੁੱਲ ਕਰ ਦੇਣਾ।
ਅੱਛਾ ਜੀ, ਕਿੰਨਾ ਕੁ?
ਹਾਂ ਹਾਂ, ਤਿਆਰ ਕੀਤੇ ਝੋਟੀ 90 95 ਦੀ ਜੱਗੇ ਵੀਰ, ਹੁਣ 85 ਦੀ ਦੇ ਦਈਏ, 80 ਦੀ ਦੇ ਦਈਏ,
ਨਹੀਂ ਕਰੀਏ ਜਾਇਜ਼? ਨਹੀਂ ਨਹੀਂ, ਹੋਰ ਆਪਾਂ ਬਿਲਕੁਲ ਛੋਟੇ ਛੋਟੇ ਰੇਟ ਪਾਉਣੇ ਤੇ ਪਸ਼ੂ
ਬਸ ਚਾਚਾ ਫਿਰ
ਹਾਂ ਹਾਂ,
ਚੰਗੇ।
ਨਹੀਂ ਕਰਦੀ ਇਹ ਥੋੜਾ ਬਹੁਤਾ।
70 ਦੀ।
ਵੀਰਾਂ ਭਰਾਵਾਂ ਨੂੰ ਕਿਰਾਏ ਭਾੜੇ ਪੈਣੇ ਆ। ਚੱਲ ਦੋ
ਹਾਂ
ਚੱਲ ਮੇਰੀ ਗੱਲ ਸੁਣ, ਸੱਤ ਨਹੀਂ, 70 ਦੀ ਮਿਲ ਜਾਂਦੀ।
ਛੱਡੀਏ 73 ਦੀ। ਉਹ ਨਹੀਂ, 73 ਦੀ ਪੂਰੇ ਦੀ।
ਕੋਈ ਨਹੀਂ ਜੱਗੇ ਵੀ
ਚੱਲ ਕੋਈ ਨਹੀਂ, ਜੇ ਕਹਿ ਤਾਂ ਦੇ ਦਾਂਗੇ।
ਲਓ ਜੀ, 70,000 ਦੀ ਕੋਠੇ ਜਿਹੜੀ ਝੋਟੀ ਆ, ਬਿਲਕੁਲ ਜਾਇਜ਼ ਮੁੱਲ
70,000 ਦੀ, ਪਰ ਜਿਹੜਾ ਲੈ ਜੂ ਯਾਦ ਹੀ ਕਰੂਗਾ।
ਵੀਰ ਜੀ ਮੁੱਲ ਅੱਜ ਆਪਣੇ ਨਿੱਕੇ ਨਿੱਕੇ ਆ ਛੋੜ
ਪਾਤਾ।
ਨਹੀਂ, ਛੋਟੀ ਮੁੱਲ
ਵਾਲੇ।
ਬਿਲਕੁਲ ਬਿਲਕੁਲ ਜੀ, ਰੇਟ ਬਾਈ ਨੇ ਪਾਤੇ ਐਨ ਬਿਲਕੁਲ ਜਾਇਜ਼ ਨਿੱਕੇ ਨਿੱਕੇ
ਨਹੀਂ ਇਹ ਹਮੇ ਦੀ
ਵੱਡੀ ਝੋਟੀ ਆ
ਨਹੀਂ ਮੁੱਲ
ਰੇਟ ਆ, ਤੇ ਝੋਟੀਆਂ ਚੰਗੀਆਂ ਵਾ, ਤੇ ਸਿੰਗ ਕੁਆਲਿਟੀ ਵੀ ਚੰਗੀ ਆ ਗਈ, ਤੇ
ਵੇਖ ਲਓ।
ਪਰ ਵੇਲਾ ਮੇਰਾ ਦਲੇਰ ਹਮਾ ਦਲੇਰ ਬੜਾ ਹੀ।
ਜੈਡ ਬਲੈਕ ਆ। ਲਓ ਜੀ, 70,000 ਦੀ।
ਗਾੜੀ ਫੇਰ ਨੀਲੀ ਦੀ ਝੋਟੀ ਆ
ਮੈਂ ਆਈ
ਫੇਰ ਨੀਲੀ ਰਾਵੀ ਆ ਗਈ।
ਗਈ ਪੂਰੀ ਵੱਡੀ।
ਲਓ, ਰਸ਼ੀਅਨ ਟੈਂਕੀ ਆ ਗਿਆ ਜੇ,
ਰਸ਼ੀਅਨ ਟੈਂਕ ਵੇਖ ਕੇ ਮਾਰ
ਵੇਖੋ ਆਪ
ਤੇ
ਯਾਰ,
ਮਾੜਾ ਜਿਹਾ ਕੈਮਰਾ।
ਪੰਡਾਂ ਪਾਈਆਂ ਵਾ ਥੱਲੇ ਕਰਮਾਲੀ ਨੇ, ਚੈੱਕ ਕਰ ਸਕਦੇ ਤੁਸੀਂ।
ਇਹ ਇਧਰ 16 17 ਕਿਲੋ ਦੀ ਮਾਲਕ ਆ।
ਹਜੇ ਚੇਪਾ ਆਉਂਦਾ ਦੇਖ 10 ਦਿਨ 10 ਝੋਟੀ ਭਾਜੀ ਖੜਦੀ ਆ, ਬਣੂ ਬਣੂ ਪੂਰੀ।
ਅੱਛਾ ਜੀ, ਠੀਕ ਆ ਜੀ, ਅੱਖਾਂ ਵਾਲਾ ਚੱਡਾ ਆ ਗਿਆ ਜੀ, ਅੱਖਾਂ ਵਾਲਾ ਚੱਡਾ।
ਕਿੰਨੇ ਦੁੱਧ ਵਾਲੀ ਆ?
ਸੱਜਰ ਨੇ ਵੀ ਜੀ ਪਹਿਲੇ ਸੂਏ 14 ਲੀਟਰ ਦੁੱਧ ਚਵਾਇਆ ਜੀ, ਤੇ ਐਰਕਾ 15 16 ਕਿਲੋ ਦੁੱਧ ਮੈਂ ਭਰੂਗੀ।
ਅੱਛਾ ਜੀ,
ਭਰੂਗੀ ਭਰੂਗੀ।
ਬਾਕੀ ਉੱਚੀ ਵੱਡੀ ਝੋਟੀ ਭਾਜੀ, ਗੱਡੀ 'ਚ ਕੱਲੀ ਆਉਣ ਵਾਲੀ ਆ।
ਲਓ ਜੀ, 15 16 ਲੀਟਰ ਵਾਲੀ ਆ ਗਈ ਜੇ, ਇਹ ਵੀ ਪੰਜ ਕਲਿਆਣੀ ਜੇ।
ਹਾਂਜੀ,
ਜੋ ਵੀ ਲੈਣੀ
ਲਓ ਜੀ, ਪੈਰਾਂ ਤੇ ਵੀ ਨਿਸ਼ਾਨ ਸਾਰੇ ਆ ਗਏ ਜੇ, ਹਵਾਨੇ ਤੇ ਵੀ ਡੱਬ ਡੁੱਬ ਜਿਹੜੇ ਆ ਗਏ ਆ। 14 ਤੋਂ 15 ਲੀਟਰ ਜਿਹੜਾ ਦੁੱਧ ਭਰੂਗੀ ਕਰਮਾਂ ਵਾਲੀ। ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਤੇ ਕੋਠੇ ਜਿੱਡਾ ਕੱਦ ਆ।
ਭਲਵਾਨਾਂ ਵਾਂਗੂ ਤੁਰਦੀ ਜੱਗੇ ਵੀਰ ਝੋਟੀ,
ਬਿਲਕੁਲ ਬਿਲਕੁਲ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਡਰਦੀ ਆ ਥੋੜਾ ਜਿਹਾ।
ਸਿੰਗ ਸੁੰਗ ਵੀ ਚੰਗਾ ਵਾ, ਡਰਦੀ ਆ ਥੋੜ੍ਹੀ, ਕੋਈ ਗੱਲ ਨਹੀਂ। ਤੇ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ, ਐਨ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ। ਤੇ ਅੱਖਾਂ ਵਾਲਾ ਚੱਡਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਦੇ ਕਾਫੀ ਥਣ, ਇਹਨੂੰ ਵੀ ਐਨ ਪੀੜ੍ਹੀ ਦੇ ਪਾਵੇ ਵਰਗੇ ਲੱਗੇ ਪਏ ਆ।
ਬੜੀ ਪਤਲੀ ਚਮੜੀ ਦੀ ਝੋਟੀ।
ਦੇਖੋ ਕੱਦ ਝੋਟੀ ਦਾ।
ਚੌਵਾਂ ਨੁੱਕਰਾਂ ਦੇ ਕੱਲਾ ਕੱਲਾ ਚੈੱਕ ਕਰ ਸਕਦੇ ਤੁਸੀਂ। ਇਹਦਾ ਕਿੰਨਾ ਕਰਨਾ ਮੁੱਲ ਭਾਜੀ?
ਘਰ ਵਾਲੇ ਦੇ ਜੱਗੇ ਵੀਰ 1.40 ਕਰਦੇ ਸੀ ਯਾਰ, ਆਪਾਂ 1.30 ਕਰਨਾ।
ਨਹੀਂ, ਆਪਾਂ ਨਹੀਂ ਇੱਕ ਤੀਹ ਕਰਨਾ,
1.25 ਦੀ ਜਾਨ ਲਈ ਵੱਡੀ ਝੋਟੀ ਪੂਰੀ।
ਹੋਰ ਕਰ ਦਈਏ।
ਕਰਦੇ ਮਾਂ ਚਾਚਾ ਜਿੰਨਾ ਕਰਨਾ।
ਜ਼ਿਆਦਾ ਨਾ ਕਰਦਾ ਮੈਂ।
ਲਓ ਜੀ,
ਕਰਦੇ ਆ, ਵੇਖੀ ਜਾਊ ਜਿੰਨਾ ਹੋਈ।
ਇੱਕ 15 ਦੀ ਜੱਗੇ।
ਜ਼ਿਆਦਾ ਨਹੀਂ ਹੋ ਗਿਆ?
ਇੱਕ 15 ਦੀ।
ਕੋਈ ਨਹੀਂ ਜਾਣਦੇ, ਪਰ ਝੋਟੀ ਚੰਗੀ, ਝੋਟੀ ਚੰਗੀ ਬੜੀ ਆ, ਜਿਹੜਾ ਮਰਜ਼ੀ ਵੀਰ ਲੈ ਜੇ, ਇਹਨੇ ਦਮ ਦਾ ਕੱਖ ਨਹੀਂ ਏ।
ਚੱਲ ਕੋਈ ਨਹੀਂ, ਜੇ ਤੁਸੀਂ ਕਹਿ ਤਾਂ ਦੇ ਦਾਂਗੇ।
ਠੀਕ ਹੈ, ਲਓ ਜੀ, 1,15,000 ਦੀ।
ਗਾੜੀਆਂ ਮਿਲਕਾਂ ਐ ਵਿਖਾ ਲਓ ਝੋਟੀ ਦੀ, ਦੋਵਾਂ ਪਾਸੇ ਡੱਬ ਝੋਟੀ ਏ।
ਡੱਬ ਡੁੱਬ ਜਿਹੜੇ ਤੁਸੀਂ ਵੇਖ ਸਕਦੇ, ਨਾੜਾਂ ਵੀ ਜਿਹੜੀਆਂ ਨਾੜਾਂ ਨੂੜਾਂ ਚੰਗੀਆਂ ਆ ਗਈਆਂ ਦੋਵਾਂ ਸਾਈਡਾਂ ਦੇ, ਥਣ ਕੱਲਾ ਕੱਲਾ ਲੱਗਾ ਵਾ, ਤੁਸੀਂ ਵੇਖ ਸਕਦੇ ਜੇ।
ਚੰਗੀ ਬੜੀ ਝੋਟੀ
ਚਵਾਈ ਚੂਈ ਵੀ ਚੰਗੀ ਨਿਕਲੂਗੀ ਥਣ ਦੀ।
ਇੱਕ 15 ਪੂਰੇ ਦੀ ਝੋਟੀ ਭਾਈ ਦੇ ਦਾਂਗੇ, ਪਰ ਭਲਾ ਕੋਈ ਵੇਚਣ ਵਾਲਾ ਵੀਰ ਲੈ, ਡੇਢ ਦੀ ਝੋਟੀ
ਅੱਛਾ ਜੀ,
ਹੈਗੀ।
ਜ਼ਰੂਰ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਕੋਈ ਵੇਚਣ ਵਾਲਾ ਵੀ ਭਰਾ ਲੈ ਜੇ।
ਹਾਂਜੀ, ਦੂਜੀ ਰਾਵੀ ਲੇਵੇ ਤੇ ਮਾਰੋ ਕੈਮਰਾ ਜੱਗੇ ਵੀ ਲਾਗੇ ਕਰਕੇ ਮਾਰ ਕੈਮਰਾ ਲੇਵੇ ਤੇ ਮਾੜਾ ਜਿਹਾ
ਆ ਵੇਖੋ।
ਕਰ ਲੈਂਦੇ ਹੋਰ ਕੋਈ ਨਹੀਂ।
ਵਿਖਾ ਲੇਵਾ ਝੋਟੀ ਦਾ।
ਲਓ ਜੀ, ਪੰਡਾਂ ਪਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ ਕਰਮਾਂ ਵਾਲੀ, ਤੇ ਢਿੱਲਾਂ ਢੁੱਲਾਂ ਵੀ ਕਾਫੀ ਆ, ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ, ਐਨ HF ਗਾਵਾਂ ਵਰਗੀ ਬਣੀ ਪਈ ਆ ਕਰਮਾਂ ਵਾਲੀ। ਤੇ ਇੱਧਰ ਵੀ ਤੁਸੀਂ ਵੇਖ ਸਕਦੇ ਜੇ।
ਬਾਕੀ ਵੱਡੀ ਝੋਟੀ ਵੀਰ ਜੀ, ਇਹੋ ਬੇਨਤੀ ਹੁੰਦੀ, ਸੂਈਆਂ ਚੋ ਦੋ ਚਾਰ ਟਾਈਮ ਗੱਬਣਾ ਪਾਸ ਕਰੋ, ਤਸੱਲੀ ਕਰੋ।
ਠੀਕ ਹੈ, ਠੀਕ ਹੈ। ਲਓ ਜੀ, ਬਹੁਤ ਹੀ ਸਿਆਣੀ ਗੱਲ ਕਰਤਾ ਵੀਰ। ਹਰ ਵਾਰੀ ਵੀਡੀਓ ਵਿੱਚ ਬੇਨਤੀ ਕਰਦਾ ਵੀ ਆਪਣੀ ਜਿਹੜੀਆਂ ਸੂਈਆਂ ਹੁੰਦੀਆਂ ਆਪਣੇ ਚੈੱਕ ਕਰਕੇ ਖੜਿਆ ਕਰੋ, ਬਿਲਕੁਲ ਚੰਗੀ ਗੱਲ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।